ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਾਲੋਸਾਹੀ, ਉਹਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਹਦੇ ਵਾਸਤੇ ਜੋ ਸਮਾਨ ਲਿਆ ਆਪਾਂ, ਇਹ 300 ਗ੍ਰਾਮ ਮੈਦਾ, ਇਹ ਹੈਗਾ 100 ਗ੍ਰਾਮ ਘਿਓ ਆ ਤੇ ਇਹ ਬੇਕਿੰਗ ਪਾਊਡਰ ਹੈ। ਪਹਿਲਾਂ ਆਪਾਂ ਇਹਦਾ ਡੋ ਤਿਆਰ ਕਰਾਂਗੇ। ਇਹਦਾ ਡੋ ਤਿਆਰ ਕਰਨਾ, ਛੋਟਾ ਟੀਸਪੂਨ ਆਪਾਂ ਪਾਵਾਂਗੇ ਬੇਕਿੰਗ ਪਾਊਡਰ ਦਾ ਤੇ ਇਹਦੇ ਵਿੱਚ ਇਹ ਪਾਵਾਂਗੇ ਘਿਓ। ਤੇ ਇਹਨੂੰ ਆਪਾਂ ਰਲਾ ਲਾਂਗੇ ਚੰਗੀ ਤਰ੍ਹਾਂ। ਹੁਣ ਆਪਾਂ ਇਹ 'ਚ ਥੋੜਾ ਜਿਹਾ ਪਾਣੀ ਪਾਵਾਂਗੇ। ਇਹਨੂੰ ਆਪਾਂ ਆਟੇ ਵਾਂਗੂ ਨਹੀਂ ਗੁੰਨਣਾ, ਸਿਰਫ ਇਹਨੂੰ ਮਤਲਬ ਇਕੱਠਾ ਕਰਨਾ, ਆਟੇ ਵਾਂਗੂ ਮਸਲਣਾ ਨਹੀਂ ਇਹਨੂੰ। ਇਹਨੂੰ ਆਪਾਂ 15 ਮਿੰਟ ਵਾਸਤੇ ਢੱਕ ਕੇ ਰੱਖ ਦਿੰਨੇ ਆ। ਆਪਾਂ ਪਹਿਲਾਂ ਬਣਾਉਣੇ ਆ ਉਹਦੇ ਲਈ ਚਾਸਨੀ। ਚਾਸਨੀ ਵਾਸਤੇ ਆਪਾਂ ਲਿਆ ਇਹ ਪੈਨ ਤੇ ਇਹਦੇ ਚ ਪਾਵਾਂਗੇ ਆਪਾਂ 500 ਗ੍ਰਾਮ ਖੰਡ ਤੇ ਇਹ ਲਿਆ 250 ml, ਆਪਾਂ ਇਹ ਚ ਪਾਣੀ ਪਾਵਾਂਗੇ। ਇੱਕ ਆਪਾਂ ਇਹ ਚ ਪਾਵਾਂਗੇ ਇਲਾਇਚੀ ਪਾਊਡਰ। ਇਹ ਆਪਾਂ ਚਾਰ ਪੰਜ ਇਲਾਇਚੀਆਂ ਕੁੱਟ ਕੇ ਇਹਦੇ ਚ ਪਾ ਦਿੰਨੇ ਆ, ਇਹਦੇ ਨਾਲ ਫਲੇਵਰ ਵਧੀਆ ਆਊਗਾ ਇਹਦਾ। ਤੇ ਹੁਣ ਆਪਾਂ ਪਹਿਲਾਂ ਕਰ ਲੈਂਦੇ ਹਾਂ ਚਾਸਨੀ ਤਿਆਰ। ਆਪਣੀ ਚਾਸਨੀ ਬਣ ਕੇ ਤਿਆਰ ਆ। ਇਹ ਦੇਖੋ ਆਪਣੀ ਚਾਸਨੀ, ਇਹਦੀ ਇਹ ਨਿਸ਼ਾਨੀ ਆ, ਜਦੋਂ ਆਪਾਂ ਇੱਕਣ ਕੜਛੀ ਤਾਹਾਂ ਨੂੰ ਕਰਾਂਗੇ ਨਾ, ਇਹਦਾ ਲਾਸਟ ਡਰੋਪ ਆ ਜਿਹੜਾ, ਉਹ ਐ ਤਾਰ ਬਣ ਕੇ ਡਿੱਗੂ। ਆਪਾਂ ਨੂੰ ਪਤਾ ਲੱਗ ਜੂ ਵੀ ਆਪਣੀ ਚਾਸਨੀ ਬਣ ਚੁੱਕੀ ਆ। ਦੇਖ ਰਹੇ ਹੋ ਤੁਸੀਂ, ਆਹ ਦੇਖੋ। ਇਹਦੇ ਵਿੱਚ ਹੁਣ ਆਪਾਂ ਥੋੜਾ ਜਿਹਾ ਫੂਡ ਕਲਰ ਪਾਵਾਂਗੇ। ਚਾਸਨੀ ਬਣ ਕੇ ਤਿਆਰ ਆ। ਆਪਾਂ ਇਹਨੂੰ ਢੱਕ ਕੇ ਰੱਖ ਦਿਆਂਗੇ, ਫਿਰ ਆਪਾਂ ਬਣਾਵਾਂਗੇ ਬਾਲੋਸਾਹੀ।
ਆਪਣਾ ਡੋ ਬਣਾਏ ਨੂੰ 15 ਮਿੰਟ ਹੋ ਗਏ ਨੇ। ਹੁਣ ਆਪਾਂ ਇਹਦੀਆਂ ਬਣਾਵਾਂਗੇ ਬਾਲੋਸਾਹੀ। ਆਪਾਂ ਛੋਟੇ ਛੋਟੇ ਬਾਉਲ ਲੈ ਕੇ ਨਾ ਆਟੇ ਦੇ, ਆਹ ਦੇਖੋ, ਇਸ ਤਰ੍ਹਾਂ ਇਹਨੂੰ ਗੋਲ ਗੋਲ ਘੁਮਾ ਕੇ ਫਿਰ ਇਹ ਫਿੰਗਰ ਦੀ ਮਦਦ ਦੇ ਨਾਲ ਆਪਾਂ ਇਹਦੇ ਵਿੱਚ ਐ ਹੋਲ ਕਰਾਂਗੇ ਇੱਕ ਚੰਗੀ ਤਰ੍ਹਾਂ ਆਰ ਪਾਰ ਪੂਰਾ। ਇਹ ਆਪਣਾ ਘਿਓ ਗਰਮ ਹੋ ਚੁੱਕਿਆ, ਬਿਲਕੁਲ ਸਿਮ ਗੈਸ ਤੇ ਰੱਖਣਾ ਇਹਨੂੰ। ਇਹ ਆਪਾਂ ਪਹਿਲਾਂ ਥੋੜਾ ਜਿਹਾ ਇਹਦੇ ਵਿੱਚ ਨਾ ਆਪਾਂ ਆਟਾ ਸਿੱਟ ਕੇ ਦੇਖਾਂਗੇ ਵੀ ਜੇ ਉੱਪਰ ਆ ਗਿਆ ਤੇ ਫੇਰ ਆਪਣਾ ਇਹ ਰੈਡੀ ਆ ਪਾਉਣ ਲਈ। ਇਹ ਦੇਖੋ, ਇਹ ਤੈਰ ਕੇ ਉੱਪਰ ਆ ਗਿਆ। ਹੁਣ ਆਪਣਾ ਘਿਓ ਬਿਲਕੁਲ ਰੈਡੀ ਆ। ਹੁਣ ਆਪਾਂ ਇਹਦੇ ਵਿੱਚ ਬਾਲੋਸਾਹੀ ਪਾਵਾਂਗੇ। ਹੁਣ ਆਪਾਂ ਇੱਕ ਇੱਕ ਕਰਕੇ ਇਹਦੇ ਵਿੱਚ ਜਿੰਨੀਆਂ ਆਪਣੀਆਂ ਬਾਲੋਸਾਹੀਆਂ ਪੈ ਗਈਆਂ ਇੱਕ ਟਾਈਮ 'ਚ ਆਪਾਂ ਇਕੱਠੀਆਂ ਪਾਵਾਂਗੇ। ਇਹ ਬਿਲਕੁਲ ਸਲੋ ਰੱਖਣਾ ਗੈਸ, ਨਹੀਂ ਤਾਂ ਫਿਰ ਵਿੱਚੋਂ ਕੱਚੀਆਂ ਰਹਿ ਜਾਂਦੀਆਂ ਨੇ। ਇਹ ਉੱਪਰੋਂ ਪੱਕ ਜਾਣਗੀਆਂ, ਵਿੱਚੋਂ ਕੱਚੀਆਂ ਰਹਿਣਗੀਆਂ। ਇਹ ਆਪਣੇ ਆਪ ਹੀ ਤੈਰ ਕੇ ਉੱਪਰ ਆਉਣਗੀਆਂ। ਓਨਾ ਚਿਰ ਆਪਾਂ ਇਹਨਾਂ ਨੂੰ ਹਿਲਾਉਣਾ ਨਹੀਂ, ਜਿੰਨਾ ਚਿਰ ਆਪਣੇ ਆਪ ਨਹੀਂ ਉੱਪਰ ਆਉਂਦੀਆਂ। ਇਹ ਦੇਖੋ, ਹੁਣ ਉੱਪਰ ਆ ਗਈਆਂ। ਹੁਣ ਆਪਾਂ ਥੋੜਾ ਜਿਹਾ ਗੈਸ ਤੇਜ਼ ਕਰਾਂਗੇ, ਮੀਡੀਅਮ ਕਰ ਦਿਆਂਗੇ ਹੁਣ ਆਪਾਂ। ਪਹਿਲਾਂ ਬਿਲਕੁਲ ਸਿਮ ਤੇ ਸੀਗਾ। ਹੁਣ ਇਹਨਾਂ ਦੀ ਇੱਕ ਸਾਈਡ ਬਰਾਊਨ ਹੋਣ ਤੱਕ ਆਪਾਂ ਥੋੜਾ ਤੇਜ਼ ਰੱਖਾਂਗੇ ਗੈਸ। ਆ ਦੇਖੋ, ਇਹਨਾਂ ਦੀ ਇੱਕ ਸਾਈਡ ਬਰਾਊਨ ਹੋ ਚੁੱਕੀ ਹੈ। ਹੁਣ ਆਪਾਂ ਗੈਸ ਨੂੰ ਫੇਰ ਸਿਮ ਤੇ ਕਰ ਦਿਆਂਗੇ। ਹੁਣ ਦੂਜੀ ਸਾਈਡ ਬਰਾਊਨ ਹੋ ਜੂਗੀ। ਆ ਦੇਖੋ, ਆਪਾਂ ਪਾਸਾ ਚੇਂਜ ਕਰ ਦਿਆਂਗੇ ਇਹਨਾਂ ਦਾ ਸਾਰਿਆਂ ਦਾ। ਗੈਸ ਦਾ ਬਿਲਕੁਲ ਖਿਆਲ ਰੱਖਣਾ, ਫੇਰ ਸਿਮ ਤੇ ਕਰਨਾ। ਹੁਣ ਇਹ ਸਿਮ ਤੇ ਹੀ ਹੋ ਜਾਣਾ ਦੂਜੀ ਸਾਈਡ ਬਰਾਊਨ।
ਆਹ ਦੇਖੋ, ਬਿਲਕੁਲ ਬਰਾਊਨ ਹੋ ਚੁੱਕੀਆਂ ਨੇ ਹੁਣ ਆਪਣੀ balosahi। ਤੇ ਹੁਣ ਆਪਾਂ ਇਹਨੂੰ ਕੱਢ ਕੇ ਪਾਵਾਂਗੇ ਚਾਸਨੀ ਦੇ ਵਿੱਚ। ਤੇ ਇਧਰੋਂ ਆਪਾਂ ਗੈਸ ਨੂੰ ਬਿਲਕੁਲ ਬੰਦ ਕਰ ਦੇਣਾ 2 ਮਿੰਟ ਲਈ, ਕਿਉਂਕਿ ਘਿਓ ਬਹੁਤ ਜ਼ਿਆਦਾ ਗਰਮ ਹੋ ਜਾਂਦਾ, ਫਿਰ ਇਹਨੂੰ ਥੋੜਾ ਜਿਹਾ ਠੰਡਾ ਕਰਨਾ ਪੈਂਦਾ ਦੁਬਾਰਾ ਦੂਜਾ ਪੂਰ ਪਾਉਣ ਲਈ। ਆਪਾਂ ਹੁਣ ਇਹਨੂੰ 2 ਮਿੰਟ ਲਈ ਗੈਸ ਨੂੰ ਬੰਦ ਕਰ ਦਾਂਗੇ। ਇਹ ਦੇਖੋ, ਇਹਦੇ 'ਚ ਆਪਾਂ ਪਾਤੀ। ਆਪਾਂ ਇੱਕ ਸਾਈਡ ਇਹਨਾਂ ਦੀ 2 ਮਿੰਟ ਲਈ ਇੱਕ ਸਾਈਡ, ਫਿਰ ਚੇਂਜ ਕਰਾਂਗੇ। 2 ਮਿੰਟ ਬਾਅਦ ਆਪਾਂ ਉੱਤੇ ਪਾ ਦਾਂਗੇ ਕੜਛੀ ਨਾਲ ਚਾਸਨੀ। 2 ਮਿੰਟ ਐਵੇਂ ਰਹਿਣ ਦੇਵਾਂਗੇ, ਫਿਰ ਦੂਜੀ ਸਾਈਡ ਚੇਂਜ ਕਰਾਂਗੇ ਇਹਨਾਂ ਨੂੰ। ਆਹ ਦੇਖੋ, ਹੁਣ ਤੇਲ ਆਪਣਾ ਦੁਬਾਰਾ ਫੇਰ ਥੋੜਾ ਠੰਡਾ ਕਰਕੇ ਫੇਰ ਆਪਾਂ ਸਲੋ ਤੇ ਗੈਸ ਚਲਾਇਆ ਦੂਜੇ ਪੂਰ ਪਾਉਣ ਲਈ। ਇੱਧਰ ਆਪਣੇ ਇਹਨੂੰ 2 ਮਿੰਟ ਹੋ ਚੁੱਕੇ ਨੇ, ਆਪਾਂ ਹੁਣ ਦੂਜੀ ਸਾਈਡ ਚੇਂਜ ਕਰ ਦਿਆਂਗੇ ਇਹਨਾਂ ਦੀ। 2 ਮਿੰਟ ਆਪਾਂ ਰਹਿਣ ਦਿਆਂਗੇ, ਉਸ ਤੋਂ ਬਾਅਦ ਕੱਢਾਂਗੇ ਫਿਰ ਇਹਨੂੰ। ਇਹ ਦੇਖੋ, ਹੁਣ balosahi ਬਣ ਕੇ ਆਪਣੀ ਤਿਆਰ ਆ। ਆਪਾਂ 4 ਮਿੰਟ ਚਾਸਨੀ ਤੋਂ ਹੁਣ ਬਾਹਰ ਕੱਢ ਲਏ ਨੇ। ਹੁਣ ਆਪਾਂ ਇਹਨਾਂ ਦੀ ਗਾਰਨਿਸ਼ ਕਰਾਂਗੇ। ਆ ਦੇਖੋ, ਪਿਸਤੇ ਔਰ ਕਾਜੂ ਦੇ ਨਾਲ। ਦੇਖੋ, ਸਾਡੀ balosahi ਬਣ ਕੇ ਤਿਆਰ ਹੋ ਚੁੱਕੀ ਆ। ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਕਰੋ।